ਭਾਈ ਜੇਤਾ ਸੀਸ ਲੈ ਕੇ ਜਾ ਰਿਹਾ ਸੀ, ਉਧਰੋਂ ਹਨੇਰੀ ਰੁਕੀ, ਬਾਦਸ਼ਾਹ ਰੰਗ 'ਚ ਨਾ ਸੀਸ ਮਿਲਦਾ ਨਾ ਧੜ ਮਿਲਦਾ। ਖੈਰ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ। ਪਤਾ ਲੱਗਾ ਵੀ ਸੀਸ ਤੇ ਭਾਈ ਜੈਤ ਕੋਈ Guru ਕਾ Sikh ਲੈ ਕੇ ਅਨੰਦਪੁਰ Sahib ਨੂੰ ਦੌੜ ਗਿਆ। ਜਦੋਂ ਅਸੀਂ ਜੀਟੀ ਰੋਡ ਤੇ ਆਉਂਦੇ ਆ, ਅੱਗੇ ਪਿੰਡ ਦਾ ਨਾਮ ਆਗੇ ਬੜਪਾਲ Singh, ਆਗੇ ਬੜਪਾਲ Singh, ਇਹ ਜਾਟ ਸੀ, ਇਹ ਚੌਧਰੀ ਸੀ। ਅੱਜ ਤਾਂ ਲੋਕੀ ਐਵੇਂ ਗਾਲਾਂ ਕੱਢੀ ਜਾਂਦੇ ਨੇ। ਤੇ ਭਾਈ ਜੇਤੇ ਨੂੰ ਇੱਕ ਫੌਜੀ ਦਸਤੇ ਨੇ ਘੇਰ ਲਿਆ। ਮਾਰਦਾ ਜੋ ਸੀਸ ਸੀ, ਮਾਫ ਕਰਨਾ Guru ਕੀ ਸੰਗਤ, ਪਵਿੱਤਰ ਪੋਸ਼ਾਕਿਆਂ ਦੇ ਵਿੱਚ ਲਪੇਟਿਆ ਹੋਇਆ ਸੀ। ਉਹ ਪੁੱਛਦਾ, ਫੌਜ ਕਿਉਂ ਆ ਰਹੀ ਤੇਰੇ ਪਿੱਛੇ? ਉਹ ਕਹਿੰਦਾ, ਮੇਰੇ ਕੋਲ ਨੌਵੇਂ ਪਾਤਸ਼ਾਹ ਸੀਸ, ਮੈਨੂੰ ਲੱਗਦਾ ਮੈਂ ਫੜਿਆ ਜਾਣਾ, ਮੈਂ ਤੇ ਅਨੰਦਪੁਰ Sahib ਲੈ ਕੇ ਜਾਣਾ ਸੀ। ਉਹਨੇ ਕਿਹਾ, Sikh, ਅੱਗੇ Singh ਸ਼ਬਦ ਨਹੀਂ ਸੀ ਆਇਆ ਜੀ, Singh ਸ਼ਬਦ ਤੇ Guru ਗੋਬਿੰਦ Singh ਮਹਾਰਾਜ ਨੇ ਬਖਸ਼ਿਆ। ਕਹਿੰਦਾ, Sikh ਇੰਜ ਕਰ, ਨੌਵੇਂ ਪਾਤਸ਼ਾਹ ਦਾ ਸੀਸ ਨਾ ਇੱਕ ਪਾਸੇ ਇੱਕ ਅਲੱਗ ਜਿਹੀ ਥਾਂ ਤੇ ਜਿੱਥੇ Gurdwara ਬਣਿਆ ਹੋਇਆ ਇੱਥੇ ਰੱਖ ਦੇ। ਕਹਿੰਦਾ, ਮੇਰਾ ਸਿਰ ਵੱਢ ਕੇ ਅੱਗੇ ਤੁਰ ਪਿਆ। ਉਹਦਾ ਨਾਂ ਸੀ ਪਾਲ Singh ਸੀ ਉਹਦਾ ਨਾਂ। ਬੜ ਹਰਿਆਣੇ ਦੀ ਬੋਲੀ ਏ, ਬੜ ਬੜ ਮਨ ਚੱਲਣਾ, ਅੱਗੇ ਵਧਣਾ। ਤੇ ਉਸ ਪਿੰਡ ਦਾ ਨਾਂ ਹੈ ਆਗੇ ਬੜਪਾਲ Singh. ਆਗੇ ਉਹਨੇ ਉਹਦਾ ਵੱਢ ਕੇ ਨਾ ਸਿਰ ਉਹਦਾ, ਤੇ ਮਾਫ ਕਰਨਾ Guru ਕੀ ਸੰਗਤ, ਜੋ ਸਿਰ ਵੱਢ ਲਿਆ ਤੇ ਉਹ ਪਿੱਛੇ ਫੌਜੀ ਦਸਤਾ ਪੁੱਛਦਾ, ਇਹ ਕੌਣ ਹੈ? ਉਹ ਕਹਿੰਦਾ, ਯਾਰ ਮੈਂ ਤਾਂ ਇੱਥੇ ਕੋਈ ਡੰਗਰ ਡੁੰਗਰੀ ਚਾਰਦਾ ਪਿਆ, ਵਾਧੂ ਕੋਈ ਕੰਮ ਕਰਦਾ ਪਿਆ, ਪਤਾ ਨਹੀਂ ਕਿਹਦਾ ਸਿਰ ਹੈ। ਉਹ ਸਿਰ ਲਾ ਕੇ ਵਾਪਸ ਮੁੜ ਪਿਆ। ਖੈਰ Guru ਕੀ ਸੰਗਤ, ਉੱਥੋਂ ਲੈ ਕੇ ਅੱਜ ਜਿੱਥੇ ਵਾਟਾਂ ਮਾਰਦਾ ਚੰਡੀਗੜ੍ਹ ਦੇ ਨੇੜੇ Gurdwara ਨਾਭਾ Sahib ਪੈਂਦਾ, ਨਾਭਾ, ਇੱਥੇ ਮੁਸਲਮਾਨ ਫਕੀਰ ਰਹਿੰਦਾ ਸੀ। ਇਹਨੇ ਬੜੀਆਂ ਅਰਦਾਸਾਂ ਕੀਤੀਆਂ, ਮਹਾਰਾਜ ਮੈਨੂੰ ਕਿਰਪਾ ਕਰਕੇ ਤੇ ਦਰਸ਼ਨ ਦੇ ਦਿਓ। ਤੇ ਮਹਾਰਾਜ ਨੌਵੇਂ ਪਾਤਸ਼ਾਹ ਨੇ ਸੁਣਾ ਕੇ ਲਿਆ ਵੀ ਉਹਨੂੰ ਘਬਰਾ ਨਾ, ਵੀ ਅਸੀਂ ਨਾ ਤੈਨੂੰ ਦਰਸ਼ਨ ਜ਼ਰੂਰ ਦਿਆਂਗੇ। ਤੇ ਉੱਥੇ ਫਿਰ ਜਦੋਂ ਪੁੱਜਿਆ ਭਾਈ ਜੇਤਾ ਤੇ ਨੌਵੇਂ ਪਾਤਸ਼ਾਹ ਸੀਸ ਲੈ ਕੇ, ਉਹ ਮੁਸਲਮਾਨ ਫਕੀਰ ਪੁੱਛਦਾ, ਤੂੰ ਇੱਥੇ ਆਇਆ? ਕਹਿੰਦਾ, ਯਾਰ ਨੌਵੇਂ ਪਾਤਸ਼ਾਹ ਸੀਸ ਲੈ ਕੇ ਆਇਆ, ਮੈਂ ਰਾਤ ਕੱਟਣੀ। ਉਹ ਮੁਸਲਮਾਨ ਬੜੇ ਬੜੇ ਮੁਸਲਮਾਨ Guru ਘਰ ਦਾ ਮੁਰੀਦ ਹੋਇਆ। ਉਹ ਵੇਖ ਕੇ ਨੌਵੇਂ ਪਾਤਸ਼ਾਹ ਕਹਿੰਦਾ, ਸੱਚੇ ਪਾਤਸ਼ਾਹ ਤੁਸੀਂ ਮੈਨੂੰ ਇਸ ਰੂਪ ਵਿੱਚ ਦਰਸ਼ਨ ਦੇਣੇ ਸੀ, ਤੁਸੀਂ ਕਿਸ ਸੁਨੇਹਾ ਭੇਜਿਆ ਸੀ ਕਿ ਦਰਸ਼ਨ ਦਿਆਂਗੇ। ਖੈਰ ਧੰਨ Guru ਤੇਗ ਬਹਾਦਰ ਮਹਾਰਾਜ।
ਉੱਚੀਆਂ ਜਾਤਾਂ ਵਾਲੇ ਨੀਵੀਆਂ ਪਾ ਗਏ ਸਨ। ਜਦੋਂ ਕਦੋਂ? ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੀ ਅਦੁੱਤੀ ਸ਼ਹੀਦੀ ਹੋਈ, ਉਦੋਂ ਮੌਤ ਦਾ ਕਫਨ ਬੰਨ੍ਹ ਕੇ ਉਹ ਜਿਨ੍ਹਾਂ ਨੂੰ ਦੁਨੀਆ ਦੇ ਲੋਕੀ ਨੀਚ ਕਹਿੰਦੇ ਸਨ, ਕਹਿ ਦਿਓ waheguru, ਉਹ ਜਿਨ੍ਹਾਂ ਨੂੰ ਦੁਨੀਆ ਦੇ ਲੋਕੀ ਨੀਚ ਕਹਿੰਦੇ ਸਨ, ਉਦੋਂ ਮੌਤ ਦਾ ਕਫਨ ਬੰਨ੍ਹ ਕੇ ਇੱਕ ਜਾਤ ਦਾ ਮਜ਼ਹਬੀ Sikh ਭਾਈ ਜੈਤਾ ਮੌਤ ਦਾ ਕਫਨ ਬੰਨ੍ਹ ਕੇ ਅੱਗੇ ਵਧਿਆ ਸੀ। Khalsa ਜੀ, ਇੱਥੇ ਗੱਲ ਜਾਤਾਂ ਦੀ ਨਹੀਂ, ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਾਵਨ ਪਵਿੱਤਰ ਸੀਸ ਨੂੰ ਭਾਈ ਜੈਤਾ ਪਵਿੱਤਰ ਪੋਸ਼ਾਕਿਆਂ ਦੇ ਵਿੱਚ ਲਪੇਟ ਕੇ ਦਿੱਲੀ ਤੋਂ ਵਾਟਾਂ ਮਾਰਦੇ ਅਨੰਦਪੁਰ Sahib ਦੀ ਪਾਵਨ ਪਵਿੱਤਰ ਧਰਤੀ ਤੇ ਪੁੱਜਿਆ ਸੀ। Khalsa ਜੀ, ਭਾਈ ਜੈਤਾ ਜੀ ਅਨੰਦਪੁਰ Sahib ਪੁੱਜ ਕੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਵਿੱਤਰ ਹੱਥਾਂ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਵਨ ਪਵਿੱਤਰ ਸੀਸ ਨੂੰ ਰੱਖਦੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਤੇ ਸਿਰ ਰੱਖਦੇ ਭਾਈ ਜੈਤਾ ਧਾਹਾਂ ਮਾਰ ਮਾਰ ਕੇ ਰੋਇਆ ਸੀ। ਕਲਗੀਆਂ ਵਾਲੇ ਪਾਤਸ਼ਾਹ ਨੇ ਪੁੱਛਿਆ ਸੀ, ਉਹ ਜੈਤਿਆ, ਉਹ ਜਦੋਂ ਤੁਹਾਡੇ ਪਿਤਾ ਦੀ ਸ਼ਹੀਦੀ ਹੋਈ ਕੋਈ Sikh ਅੱਗੇ ਨਾ ਵਧਿਆ ਹੋਏ, ਦਿੱਲੀ ਵਿੱਚ ਸਿੱਖਾਂ ਦੇ ਕਿੰਨੇ ਕੁ ਘਰ ਸਨ? ਭਾਈ ਜੈਤਾ ਜੀ ਨੇ ਆਖਿਆ, ਕਲਗੀਆਂ ਵਾਲਿਆ, ਘਰ ਤੇ ਸਿੱਖਾਂ ਦੇ ਭਾਵੇਂ 5-7 ਹਜ਼ਾਰ ਹੋਰ ਵੀ ਹੋਣਗੇ, ਉਹ ਤੇ ਕਿਹੜੀ ਕਿਸੇ ਦੀ ਪਹਿਚਾਣ ਸੀ? ਜੇਕਰ ਥੋੜੇ ਬਹੁਤੇ ਸਿੱਖਾਂ ਦੀ ਪਹਿਚਾਣ ਵੀ ਸੀ, ਉਹ Sikh ਸ਼ਾਹੀ ਹਕੂਮਤ ਦੇ ਡਰ ਤੋਂ ਡਰਦੇ ਮਾਰੇ ਘਰਾਂ ਵਿੱਚ ਲੁੱਕ ਗਏ ਸਨ। ਉਹ ਜਿਨ੍ਹਾਂ ਨੂੰ ਦੁਨੀਆ ਦੇ ਲੋਕੀ ਨੀਚ ਕਹਿੰਦਾ ਸਨ। ਕਲਗੀਧਰ ਪਾਤਸ਼ਾਹ ਜੀ ਨੇ ਭਾਈ ਜੈਤੇ ਨੂੰ ਬਾਂਹ ਤੋਂ ਫੜ ਕੇ ਗਲ ਨਾਲ ਲਾਉਂਦੇ ਆਖਿਆ ਸੀ, ਜੈਤਿਆ, ਹੁਣ ਤਾਂ Sikh ਸ਼ਾਹੀ ਹਕੂਮਤ ਦਾ ਡਰ ਤੋਂ ਡਰਦੇ ਮਾਰੇ ਘਰਾਂ ਵਿੱਚ ਲੁੱਕ ਗਏ ਨੇ, ਸਮਾਂ ਆਏਗਾ ਜੈਤਿਆ, ਮੈਂ ਇਹੋ ਜਿਹਾ Sikh ਪੈਦਾ ਕਰ ਦਿਆਂਗਾ, ਮੇਰਾ Sikh ਲੱਖਾਂ ਵਿੱਚ ਪਹਿਚਾਣਿਆ ਜਾਏਗਾ। Khalsa ਜੀ, ਮਾਫ ਕਰਨਾ, ਬਾਂਹ ਤੋਂ ਫੜ ਕੇ ਗਲ ਨਾਲ ਲਾਉਂਦੇ ਹਜ਼ੂਰ ਨੇ ਬਚਨ ਕੀਤਾ ਸਨ, ਰੰਗਰੇਟੇ Guru ਕੇ ਬੇਟੇ। ਪਿਓ ਤੇ ਪੁੱਤ ਦੀ ਜਾਤ ਇੱਕ ਹੁੰਦੀ ਕਿ ਦੋ ਹੁੰਦੀਆਂ ਨੇ? ਕਿਉਂ Khalsa ਜੀ, ਇੱਕ ਹੁੰਦੀ ਹੈ ਨਾ? ਆ ਬੋਲਦੇ ਕਿਉਂ ਨਹੀਂ? ਪਿਓ ਤੇ ਪੁੱਤ ਦੀ ਜਾਤ ਇੱਕ ਹੁੰਦੀ ਕਿ ਦੋ ਹੁੰਦੀਆਂ ਨੇ? ਇੱਕ ਹੁੰਦੀ ਹੈ। ਮਾਫ ਕਰਨਾ, ਜਦੋਂ ਭਾਈ ਜੈਤਾ ਜੀ ਨੂੰ ਬਾਂਹ ਤੋਂ ਫੜ ਕੇ ਗਲ ਨਾਲ ਲਾ ਕੇ ਬਚਨ ਕਰਕੇ ਇਹ ਬਚਨ ਕਰ ਦਿੱਤਾ, ਹੁਣ ਰੰਗਰੇਟਾ Guru ਕੇ ਬੇਟਾ, Khalsa ਜੀ ਉੱਥੇ ਜਾਤ ਕਿੱਥੇ ਰਹਿ ਗਈ ਸੀ? ਬਚਨ ਕੀਤੇ ਸਨ, ਜੈਤਿਆ, ਉਸ ਜ਼ਮਾਨੇ ਵਿੱਚ ਸਰਦਾਰ ਕਿਸੇ ਬਹੁਤ ਵੱਡੇ ਲੈਂਡ ਲਾਰਡ ਨੂੰ ਕਿਹਾ ਜਾਂਦਾ ਸੀ, ਕਿਸੇ ਅਮੀਰ ਪੁਰਸ਼ ਨੂੰ ਕਿਹਾ ਜਾਂਦਾ ਸੀ। ਉਹ ਤੁਹਾਡੇ ਵਰਗਿਆਂ ਗਰੀਬਾਂ ਨੂੰ ਸਰਦਾਰ ਕੌਣ ਕਹਿੰਦਾ ਸੀ? ਕਹੋ waheguru. ਉਹ ਸਾਡੇ ਵਰਗਿਆਂ ਨੂੰ ਸਰਦਾਰ ਕੌਣ ਕਹਿੰਦਾ ਸੀ? ਉਸ ਜ਼ਮਾਨੇ ਵਿੱਚ ਸਰਦਾਰ ਕਿਸੇ ਬਹੁਤ ਵੱਡੇ ਲੈਂਡ ਲਾਰਡ ਨੂੰ ਕਿਹਾ ਜਾਂਦਾ ਸੀ। ਹਜ਼ੂਰ ਨੇ ਕਿਹਾ, ਜੈਤਿਆ, ਉਹ ਜਿਨ੍ਹਾਂ ਨੂੰ ਦੁਨੀਆ ਦੇ ਲੋਕੀ ਨੀਚ ਕਹਿੰਦੇ ਨੇ, ਉਹ ਜੈਤਿਆ, ਉਹ ਜਿਨ੍ਹਾਂ ਦੀ ਜਾਤ ਵਿੱਚ, ਜਿਨ੍ਹਾਂ ਦੀ ਕੁੱਲ ਵਿੱਚ, ਉਹ ਜਿਨ੍ਹਾਂ ਦੀ ਵਰਨ ਵਿੱਚ, ਉਹ ਜੈਤਿਆ, ਕਦੇ ਕਿਸੇ ਨੇ ਕਿਸੇ ਨੂੰ ਸਰਦਾਰ ਨਹੀਂ ਕਿਹਾ, ਮੈਂ ਇਹਨਾਂ ਨੂੰ ਸਰਦਾਰੀਆਂ ਬਖਸ਼ ਦਿਆਂਗਾ। ਆਖਿਆ ਜੀ, ਜੈਤਿਆ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨਾ ਇਰੀ ਕੋ ਸਰਦਾਰ ਬਣਾਊ, ਬਾਬਾ ਗੋਬਿੰਦ Singh ਨਾਮ ਕਹਾਊ।